ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇਖੋ ਸਫਾਈ ਅਭਿਆਨ ਦੀਆਂ ਤਸਵੀਰਾਂ, ਕਿਸ ਤਰ੍ਹਾਂ ਬੀਬੀਆਂ ਜਿਹੜੀਆਂ ਸਫਾਈ ਕਰ ਰਹੀਆਂ। ਸਤਸੰਗ ਨਿਰੰਕਾਰੀ ਮਿਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ ਔਰ ਜੋ ਬੀਬੀਆਂ ਉਹ ਬੜੇ ਵੱਡੇ ਪੱਧਰ ਤੇ ਸਫਾਈ ਅਭਿਆਨ ਸ਼ੁਰੂ ਕੀਤਾ ਹੋਇਆ ਇਹਨਾਂ ਨੇ, ਦੇਖ ਸਕਦੇ ਹੋ। ਕੋਟਕਪੂਰਾ ਦੀ ਦਾਣਾ ਮੰਡੀ ਵਿੱਚ ਸੰਤ ਸਮਾਗਮ ਹੋ ਰਿਹਾ ਹੈ, ਜਿਸ ਦੇ ਦੇਖ ਰੇਖ ਕਰਨ ਵਾਸਤੇ ਐਸਐਸਪੀ ਪ੍ਰੀਗਿਆ ਜੈਨ ਜੀ ਇੱਥੇ ਪਹੁੰਚੇ ਹੈ। ਤੁਸੀਂ ਦੇਖ ਸਕਦੇ ਹੋ ਕਿ ਐਸਐਸਪੀ ਪ੍ਰੀਗਿਆ ਜੈਨ ਜੀ ਕੋਟਕਪੂਰਾ ਦੀ ਦਾਣਾ ਮੰਡੀ ਵਿਖੇ ਪਹੁੰਚੇ ਹੈ।
आप इधर से एंटर करेंगे, उधर से अगर आप जाएंगे तो वो
कवर्ड रहेगा?
कवर्ड।
स्टेज किस चीज़ का?
मैम, वो पीछे से मंडल का ही आ रहा है, तो वही सारा स्टेज पे तो और बस माता जी और राशिदा जी हैं, और बाकी सारे साइड पे नीचे ही होंगे, जो सिक्योरिटी अपनी साथ आती है, जितने भी हैं वो
Do I need to worry about the strength of the stage?
SSP Pragya Jain ਜੀ ਮੁਆਇਨਾ ਕਰ ਰਹੇ ਹੈ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ, ਜੋ ਐਤਵਾਰ ਨੂੰ ਨਿਰੰਕਾਰੀ ਸੰਤ ਸਮਾਗਮ ਹੋ ਰਿਹਾ ਹੈ, ਉਸ ਦਾ ਮੁਆਇਨਾ ਕਰਦੇ ਹੋਏ ਪਹੁੰਚੇ ਹੈ। ਔਰ ਤੁਸੀਂ ਦੇਖ ਸਕਦੇ ਹੋ।
ओपन स्पेस तो नहीं
नहीं सर, कवर्ड है।
उधर है इतना स्पेस कि 2000 बंदा आ जाएगा?
वहाँ पे रुकेगा नहीं कोई, कोई रुकेगा बाहर, क्योंकि साथ में
ਹਾਂਜੀ, ਜੋ ਐਤਵਾਰ ਨੂੰ ਸਤਸੰਗ ਹੋ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋ ਐਤਵਾਰ ਨੂੰ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਸੁਦੀਕਸ਼ਾ ਜੀ ਮਹਾਰਾਜ ਕੋਟਕਪੂਰਾ ਵਿਖੇ 22 ਤਰੀਕ ਨੂੰ 12:30 ਤੋਂ 3:30 ਵਜੇ ਤੱਕ ਕਿਰਪਾ ਕਰ ਰਹੇ ਔਰ ਸਮਸਤ ਮਾਨਵਤਾ ਨੂੰ ਇਹ ਸਤਿਗੁਰੂ ਦਾ ਸੰਦੇਸ਼ ਹੈ ਕਿ ਅਸੀਂ ਸਾਰੇ ਜੋ ਸੱਚ ਔਰ ਸੱਚ ਦਾ ਮਹਾਨ ਪ੍ਰਚਾਰ ਪ੍ਰਸਾਰ ਸਤਿਗੁਰੂ ਸੱਚੇ ਪਾਤਸ਼ਾਹ ਕਰ ਰਹੇ ਨੇ, ਉਹਨਾਂ ਨੂੰ ਸਾਰਿਆਂ ਨੇ ਸ਼ਰਵਣ ਕਰਨਾ ਹੈ। ਔਰ ਇਹਨਾਂ ਦਾ ਜੋ ਬ੍ਰਹਮ ਗਿਆਨ ਦੀ ਐਸੀ ਦਾਤ ਦੇ ਰਹੇ ਨੇ, ਉਹ ਅਸੀਂ ਵੇਦਾਂ ਗ੍ਰੰਥਾਂ ਦੇ ਨਾਲ ਮਿਲਾ ਕੇ ਉਸ ਨੂੰ ਅਸੀਂ ਦੇਖ ਸਕਦੇ ਹਾਂ ਕਿ ਬਿਲਕੁਲ ਸੱਚ ਹੈ, ਸੱਤ ਹੈ। ਇਸ ਲਈ ਸਾਰਿਆਂ ਨੂੰ ਅਸੀਂ ਐਸਾ ਆਹਵਾਨ ਕਰਦੇ ਹਾਂ ਕਿ ਸਾਰੇ ਹੀ ਕਿਰਪਾ ਕਰਕੇ ਸਤਸੰਗ ਦੇ ਵਿੱਚ ਜ਼ਰੂਰ ਕਿਰਪਾ ਕਰਨ ਔਰ ਜੋ ਬ੍ਰਹਮ ਗਿਆਨੀ ਮਹਾਤਮਾ ਸਤਿਗੁਰੂ ਦੇ ਨਾਲ ਸਤਸੰਗ ਟੂਰ ਕਰਦੇ ਆ ਰਹੇ ਨੇ, ਉਹਨਾਂ ਦੇ ਵੀ ਵਚਨ ਪ੍ਰਵਚਨ ਸ਼ਰਵਣ ਕਰਨ, ਤਾਂ ਜੋ ਜੀਵਨ ਦਾ ਉਹ ਲਾਹਾ ਖੱਟਣ ਔਰ ਉਹਨਾਂ ਦੇ ਜੀਵਨ ਲਈ ਸਾਰਥਕ ਹੋ ਸਕਣ ਇਹ ਵਚਨ।
ਸਤਸੰਗ ਕਰਨ ਵਾਸਤੇ ਕੌਣ ਮਹਾਂਪੁਰਸ਼ ਆ ਰਹੇ ਜੀ?
ਸਤਿਗੁਰੂ ਸੁਦੀਕਸ਼ਾ ਜੀ ਮਹਾਰਾਜ ਸਾਡੇ ਨਿਰੰਕਾਰੀ ਮਿਸ਼ਨ ਦੇ ਹੈੱਡ ਔਰ ਨਾਲ ਹੀ ਰਾਜਪਿਤਾ ਜੀ ਕਿਰਪਾ ਕਰ ਰਹੇ ਨੇ ਔਰ ਉਹਨਾਂ ਦੇ ਪ੍ਰਵਚਨ ਬਹੁਤ ਮਹਾਨ ਪ੍ਰਵਚਨ ਹੋਣਗੇ। ਅਸੀਂ ਸਾਰਿਆਂ ਨੇ ਉਹ ਸ਼ਰਵਣ ਕਰਨਾ।
ਠੀਕ।
ਬਹੁਤ ਵੱਡਾ ਧਾਰਮਿਕ ਆਯੋਜਨ ਕੀਤਾ ਜਾ ਰਿਹਾ, ਤੁਸੀਂ ਅੱਜ ਆਏ ਹੋ, ਕੀ ਇਹਦੇ ਬਾਰੇ ਦੇਖਦੇ ਹੋ?
ਜੀ, ਅਸੀਂ ਇੱਥੇ ਇੱਕ ਸਿਕਿਉਰਿਟੀ ਰਿਵਿਊ ਔਰ ਪ੍ਰੋਪਰ ਪਲੈਨਿੰਗ, ਉਹਨੂੰ ਰਿਵਿਊ ਕਰਨ ਵਾਸਤੇ ਅਸੀਂ ਇੱਥੇ ਆਏ ਹਾਂ ਐਂਡ we will ensure ਕਿ ਜਿਹੜੀ ਵੀ ਸੰਗਤ ਬਾਹਰੋਂ ਆਉਂਦੀ ਹੈ, ਉਹਨੂੰ ਕਿਤੇ ਵੀ ਕੋਈ ਪਾਰਕਿੰਗ ਦੀ, ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਐਂਡ ਇੱਕ ਸਮੂਥਲੀ ਸੀਮਲੈਸ ਅਰੇਂਜਮੈਂਟ ਇੱਥੇ।
ਕਿੰਨਾ ਕੁ ਅੰਦਾਜ਼ਾ ਹੈ ਜੋ ਜਿੱਥੇ ਪਬਲਿਕ ਦਾ ਜਦੋਂ ਆ ਰਹੀ ਹੋਵੇ ਸੰਗਤ ਆ ਰਹੀ ਹੈ?
ਜੀ, that is yet to be verified, but yes, coffee substantial ਇੱਕ ਨੰਬਰ ਹੁੰਦਾ ਹੈ ਔਰ ਉਹਦੇ ਹਿਸਾਬ ਨਾਲ ਹੀ ਅਸੀਂ ਆਪਣੀ ਸਿਕਿਉਰਿਟੀ ਅਰੇਂਜਮੈਂਟਸ ਪ੍ਰੋਪਰ।
ਤੁਸੀਂ ਦੇਖਿਆ ਕਿ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ 22/12/2024 ਦਿਨ ਐਤਵਾਰ ਨੂੰ 12:30 ਵਜੇ ਤੋਂ ਲੈ ਕੇ 3:30 ਵਜੇ ਤੱਕ ਨਿਰੰਕਾਰੀ ਮਿਸ਼ਨ ਦਾ ਸਤਸੰਗ ਹੋ ਰਿਹਾ, ਜਿਸ ਵਿੱਚ ਨਿਰੰਕਾਰੀ ਮਿਸ਼ਨ ਦੇ ਮੁਖੀ ਦੀਕਸ਼ਾ ਜੀ ਮਹਾਰਾਜ ਪਹੁੰਚ ਰਹੇ ਹੈ ਔਰ ਉਹਨਾਂ ਦੇ ਪ੍ਰਵਚਨ ਸੁਣਨ ਵਾਸਤੇ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ